ਤੇ ਜਿਵੇਂ ਤੁਹਾਡੀ ਕੋਈ ਚਾਪਲੂਸੀ ਕਰੇ, ਵਡਿਆਈ ਕਰੇ, ਤੁਸੀਂ ਜੋ ਮੰਗੋ ਦੇ ਦਿੰਦੇ ਹੋ। ਰੱਬ ਦੇ ਗੀਤ ਗਾਓਗੇ ਤੇ ਜੋ ਮੰਗੋ ਮਿਲੇਗਾ। ਬੰਦੇ ਨੂੰ ਕਦੇ ਗਾਲਾਂ ਕੱਢ ਕੇ ਕੁਝ ਮਿਲਿਆ ਤੁਹਾਨੂੰ? ਜਾਂ ਆਨੇ ਕੱਢ ਕੇ ਕਿਸੇ ਵੱਲ ਵੇਖੋ, ਬੰਦੇ ਨੂੰ ਕਵਾਓ ਹੀ ਨਾ, ਜੋ ਮੰਗੋਗੇ ਮਿਲੇਗਾ, ਕਦੇ ਨਹੀਂ ਮਿਲਦਾ। ਹੱਥ ਜੋੜੋਗੇ, ਵਡਿਆਈ ਕਰੋਗੇ, ਜੋ ਮੰਗੋਗੇ ਬੰਦਾ ਦੇ ਦਿੰਦਾ ਹੈ, ਜਿੰਨੇ ਜੋਗਾ ਇਹ ਦਵੇਗਾ। ਪਰਮੇਸ਼ਰ ਦੀ ਮਹਿਮਾ ਕਰਕੇ ਹੀ ਝੋਲੀ ਭਰਦੀ ਹੈ। ਨੱਕ ਮੂੰਹ ਵਟਿਆਂ, ਪਿੱਠ ਵਿਖਾਇਆਂ ਝੋਲੀ ਨਹੀਂ ਭਰਦੀ। ਨਾਨਕ ਕਾਮਣ ਨਾਹਾ ਪਿਆਰੀ, ਰਾਮ ਨਾਮ ਗਲ ਹਾਰੋ। ਵਾਹਿਗੁਰੂ ਨੂੰ ਉਹੀ ਜਗਿਆਸੂ ਰੂਪ ਇਸਤਰੀ ਕਾਮਣ ਪਿਆਰੀ ਲੱਗਦੀ ਹੈ ਜਿਹਦੇ ਸਾਹਾਂ ਦੇ ਧਾਗੇ ਵਿੱਚ ਵਾਹਿਗੁਰੂ ਦੇ ਨਾਮ ਦੇ ਮਣਕੇ ਹੋਣ, ਵਡਿਆਈ ਦਾ ਸ਼ਿੰਗਾਰ ਹੋਵੇ, ਹਾਰ ਹੋਵੇ, ਉਹੀ ਕਾਮਣ ਉਹਨੂੰ ਪਿਆਰੀ ਲੱਗਦੀ ਹੈ। ਉਹਦਾ ਹੀ ਉਹ ਸੰਗ ਕਰਦਾ ਹੈ, ਉਹਨੂੰ ਹੀ ਮੁਕਤੀ ਦਿੰਦਾ ਹੈ, ਨਿਜਾਤ ਬਖਸ਼ਦਾ ਹੈ। ਤੋ ਐਸੀ ਮਹਿਮਾ ਅਕਾਲ ਪੁਰਖ ਦੀ ਹੈ, ਉਹਦੇ ਵਰਗਾ ਕੋਈ ਗਿਆਨੀ ਨਹੀਂ, ਧਿਆਨੀ ਨਹੀਂ, ਖਜ਼ਾਨਚੀ ਨਹੀਂ, ਖਜ਼ਾਨਿਆਂ ਦਾ ਮਾਲਕ ਨਹੀਂ, ਦਾਤਾ ਨਹੀਂ। ਉਸ ਪਰਮੇਸ਼ਵਰ ਵਰਗੀ ਕਿਸੇ ਦੀ ਵੀ ਬੁਲੰਦ ਹਸਤੀ ਨਹੀਂ, ਸਭ ਉਹਦੇ ਹੁਕਮ ਵਿੱਚ ਨੇ। ਓਨੇ ਦਿਨ ਹੀ ਹਰੇ ਭਰੇ ਹੋ ਜਿੰਨੇ ਦਿਨ ਉਹਦੀ ਨਜ਼ਰੇ ਨਿਆਮਤ ਹੈ।